ਬੇਅਦਬੀ ਦਾ ਫਾਇਦਾ ਕਿਹਨੂੰ ਹੋਇਆ? ਪੋਲੀਟੀਕਲ ਫਾਇਦਾ। ਐਂ ਤਾਂ ਬਹੁਤ ਮਾੜੀ ਚੀਜ਼ ਹੈ, ਪਰ ਪੋਲੀਟੀਕਲ ਫਾਇਦਾ ਹੋਇਆ ਕਾਂਗਰਸ ਨੂੰ। ਸਭ ਤੋਂ ਵੱਡਾ ਨੁਕਸਾਨ ਬੇਅਦਬੀ ਦਾ ਜੇ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤੇ ਪਾਰਟੀ ਨੂੰ ਹੋਇਆ। ਕੋਈ ਬੰਦਾ ਆਪਣਾ ਨੁਕਸਾਨ ਕਰਦਾ ਹੈ? ਕਾਂਗੜ ਤੇ ਕਿੱਕੀ ਢਿੱਲੋਂ ਵਰਗਾ ਜਿਨ੍ਹਾਂ ਨੇ ਉਹ ਕਤਲੇਆਮ ਕਰਾਇਆ, ਉਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਹੈ। ਆਪਣੇ ਜੋ ਕਹਿੰਦੇ ਸੀ ਉਹਦੇ ਉਲਟ ਜਾ ਰਹੇ ਹੈ। ਤੇ ਕਲੀਅਰਲੀ ਮੈਂ ਕਹਿੰਦਾ, ਮੈਂ ਕਲੀਅਰਲੀ ਕਹਿੰਦਾ, ਆ ਬੇਅਦਬੀ ਦੇ ਪਿੱਛੇ ਕਾਂਗਰਸ ਦਾ 100% ਹੱਥ ਹੈ। ਕੋਈ ਇਹੋ ਜਿਹੀ ਗੱਲ ਕੀਤੀ ਹੋਈ ਜਿਵੇਂ ਕੈਪਟਨ ਨੇ ਕੀਤੀ, ਗੁਟਕਾ ਸਾਹਿਬ ਜੀ ਨੂੰ ਆਪਣੇ ਮੱਥੇ ਨਾਲ ਲਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੱਥ ਕਰਕੇ ਇਹੋ ਜਿਹੀਆਂ ਝੂਠੀਆਂ ਸਹੁੰਆਂ ਖਾਧੀਆਂ। ਕਮਿਟਮੈਂਟ ਵੀ ਹੈ ਜੀ ਕਿ ਮੈਂ ਘਰ ਘਰ ਨੌਕਰੀ ਦਊਂਗਾ। ਝੂਠੇ ਫਾਰਮ ਭੇਜ ਦਿੱਤੇ, ਲੋਕਾਂ ਨੂੰ ਭੇਜ ਦਿੱਤੇ, ਫਾਰਮ ਭਰਾਈ ਜਾਣ, ਦੱਸ ਤੂੰ ਕਿੰਨਾ ਪੜ੍ਹਿਆ, ਤੈਨੂੰ ਇੰਸਪੈਕਟਰ ਲਾ ਦਾਂਗੇ, ਤੂੰ ਕਿੰਨਾ ਪੜ੍ਹਿਆ, ਤੈਨੂੰ ਕਲਰਕ ਲਾ ਦਾਂਗੇ, ਤੈਨੂੰ ਕਿੰਨਾ ਪੜ੍ਹਿਆ, ਤੂੰ ਡੀਐਸਪੀ ਲਾ ਦਾਂਗੇ। ਜੇ ਉਹਨਾਂ ਦੀ ਕਮਿਟਮੈਂਟ ਸੀ ਕਿ 4 ਰੁਪਏ ਕਿਲੋ ਆਟਾ, 20 ਰੁਪਏ ਕਿਲੋ ਦਾਲ ਦੇਵਾਂਗੇ, ਨਾਲ ਦੇ ਨਾਲ ਸ਼ੁਰੂ ਕਰਤਾ ਸੀ। ਤੇ ਮੈਂ ਇਨ ਨਟਸ਼ੈਲ 'ਚ ਕਹਿ ਸਕਦਾ ਕਿ 10 ਸਾਲ ਗੋਲਡਨ ਪੀਰੀਅਡ ਸੀ ਪੰਜਾਬ 'ਚ, ਫਿਰ ਵੀ ਉਹਨਾਂ ਦੀ ਗੱਲ ਨਹੀਂ ਬਣ ਰਹੀ ਸੀ। ਫਿਰ ਕੈਪਟਨ ਸਾਹਿਬ ਨੇ ਸੋਚਿਆ ਤੇ ਇਹਨਾਂ ਦੀ ਜਿਹੜੀ ਕੋਰ ਕਮੇਟੀ ਹੈ, ਜਿਹੜੀ ਟੀਮ ਹੈ, ਸਾਰਿਆਂ ਨੇ ਬਹਿ ਕੇ ਸੋਚਿਆ ਕਿ ਜਿਸ ਤਰੀਕੇ ਨਾਲ ਕੰਮ ਕੀਤੇ ਬਾਦਲ ਸਾਹਿਬ, ਜਨਤਾ ਨੇ ਫਿਰ ਤੋਂ ਦੇਣੇ ਆ। ਆਪਾਂ ਇਹ ਜੇ ਝੂਠ ਬੋਲੀਏ, ਇਹ ਜਿਹੀ ਗੱਲ ਕਰੀਏ ਜਿਹਦੇ ਨਾਲ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤ ਸਕੀਏ। ਉਹ ਪਰਮਾਤਮਾ ਦੇ ਨਾਂ ਤੇ ਕੋਈ ਸਹੁੰ ਖਾ ਲੈਂਦਾ ਨਾ, ਉਹਨੂੰ ਵਿਸ਼ਵਾਸ ਕਰਦੇ ਆ। ਦੇਖੋ ਕਿੱਡਾ ਵੱਡਾ ਪਾਪ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ। ਉਹਨੇ ਸੋਚਿਆ ਕਿ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਨਾ ਹੈ, ਅਖੀਰਲਾ ਹਥਿਆਰ ਵਰਤ ਲਓ। ਸਲਮ ਡਿਵੈਲਪਮੈਂਟ ਵਾਸਤੇ 20 ਕਰੋੜ ਆਇਆ ਸੀ, 1 ਰੁਪਇਆ ਨਹੀਂ ਦਿੱਤਾ। ਅਰਬਨ EMPLOYMENT programme ਵਾਸਤੇ 90 ਕਰੋੜ ਆਇਆ ਸੀ ਸੈਂਟਰ ਦਾ, 1 ਰੁਪਇਆ ਨਹੀਂ ਦਿੱਤਾ। ਜਿਹੜਾ ਪ੍ਰਾਈਵੇਟ ਸੈਕਟਰ ਜਿਹੜੀ ਹੈਗੀ ਆਪਣਾ ਜਿਹੜਾ ਪਾਵਰ ਟੈਰਿਫਸ 5.5 ਰੁਪਏ ਰੱਖਿਆ ਸੀ, ਤੁਸੀਂ 5.5 ਉਹੀ ਕੰਪਨੀ ਤੋਂ ਅਸੀਂ 5.5 ਰੁਪਏ ਆਪਣੇ ਟਾਈਮ ਰੱਖਿਆ, ਤੁਸੀਂ 9.5 ਕਿਵੇਂ ਕੀਤਾ? ਤੁਸੀਂ ਕਿਉਂ ਉਹਨਾਂ ਨੇ ਟੈਕਸਸ ਵਧਾਤੇ, ਰੇਟ ਵਧਾਤੇ, 17 ਵਾਰ ਰੇਟ ਵਧਾਏ ਇਹਨਾਂ ਨੇ। ਅਕਾਲੀ ਦਲ ਦੀ ਸਰਕਾਰ ਵਿੱਚ ਡਰੱਗ ਮਾਫੀਆ ਸੀ ਕਰਦਾ ਸੀ, ਸਾਡੇ ਵਰਕਰ ਡਰੱਗ ਵੇਚਦੇ ਸੀ, ਲੀਡਰ ਡਰੱਗ ਵੇਚਦੇ ਸੀ। ਹੁਣ ਤਾਂ ਉਹਨਾਂ ਦੀ ਸਰਕਾਰ ਹੈ, 3 ਸਾਲ ਹੋ ਗਏ, ਦੱਸੋ ਕਿਹੜੇ ਅਕਾਲੀ ਲੀਡਰ ਨੇ ਡਰੱਗ ਵੇਚਿਆ? ਕਿ ਮੈਂ ਡਰੱਗ ਖਤਮ ਕਰ ਦੂੰਗਾ, ਤੇ ਹੁਣ ਕੀ ਕਹਿੰਦੇ ਆ? ਹੁਣ ਕਿ ਲੱਕ ਤੋੜੂੰਗਾ। ਮੈਂ ਇਹਨਾਂ ਨੇ ਨਾ ਕਿਸੇ ਦੀ ਲੱਤ ਤੋੜੀ ਹੈ, ਨਾ ਲੱਕ ਤੋੜਿਆ, ਨਾ ਕੁਛ ਤੋੜਿਆ।
ਮੈਂ ਕਈ ਜ਼ਿਲ੍ਹਿਆਂ 'ਚ ਗਿਆ, ਕਈ ਜ਼ਿਲ੍ਹਿਆਂ ਦੇ ਅਫਸਰਾਂ ਨੂੰ ਮਿਲਿਆ। ਮੈਨੂੰ ਕਈ ਐਸਐਸਪੀ ਨੇ ਵੀ ਦੱਸਿਆ ਕਿ ਅਸੀਂ ਕੀ ਕਰੀਏ। ਮੈਂ ਕਿਹਾ ਡਰੱਗਸ ਕਿਉਂ ਜ਼ਿਆਦਾ? ਕਹਿੰਦਾ ਜੀ ਜਿਹੜੇ ਸਾਡੇ ਐਸਐਚਓ ਫੜਦੇ ਆ, ਉਹਨਾਂ ਨੂੰ ਟਰਾਂਸਫਰ ਕਰ ਦਿੰਦੇ ਆ ਕਾਂਗਰਸ ਦੇ ਐਮਐਲਏ। ਕੱਲ ਵੀ ਕੈਪਟਨ ਸਾਹਿਬ ਕਹਿੰਦੇ ਸੀ ਮੈਂ ਫੌਜੀ ਹਾਂ, ਮੈਂ ਫੌਜੀ ਹਾਂ, ਮੈਂ ਫੌਜੀ। ਮੈਂ ਜੇ ਫੌਜੀ ਹਾਂ ਕਿੰਨੀ ਵਾਰ ਬੜਕ ਭਰੂੰ, ਮੈਂ ਫੌਜੀ ਹਾਂ, ਫੌਜੀ ਹਾਂ। 3 ਸਾਲ ਦਾ ਟੱਪ ਗਏ ਉਹਨਾਂ ਦੇ। ਉਹ ਜਿਹੜਾ ਗੋਲਡਨ ਪੀਰੀਅਡ 10 ਸਾਲ ਦਾ ਸੀ, ਜਿੰਨੀ ਡਿਵੈਲਪਮੈਂਟ ਉਦੋਂ ਹੋਈ, ਜਿਵੇਂ ਭਾਈਚਾਰਕ ਸਾਂਝ ਉਦੋਂ ਸੀ, ਆ ਵੈਲਫੇਅਰ ਸਕੀਮਸ ਨੂੰ ਲਾਂਚ ਕੀਤਾ ਗਿਆ ਤੇ ਵੈਲਫੇਅਰ ਸਕੀਮਸ ਨੂੰ ਇੰਪਲੀਮੈਂਟ ਕੀਤਾ ਗਿਆ। ਜਿਹੜਾ ਸਭ ਤੋਂ ਪਹਿਲਾਂ ਮਿਨਿਸਟਰ ਨੂੰ ਕੱਢੋ, ਕਿਉਂ ਨਹੀਂ ਉਹਨੂੰ ਡਿਸਮਿਸ ਕਰਦੇ? ਜਿਹੜੇ ਮਹਿਕਮੇ 5 ਕਰੋੜ ਗੋਲੀਆਂ ਗਾਇਬ ਹੋ ਜਾਣ ਤੇ ਉਹ ਮਿਨਿਸਟਰ ਪ੍ਰੋਟੈਕਟ ਕਰਦਾ ਹੋਏ। ਆ ਜਿਹੜੇ ਇਹਨਾਂ ਨੇ ਲਾਇਸੈਂਸ ਦਿੱਤੇ ਆ, ਡੀ ਐਡਿਕਸ਼ਨ ਸੈਂਟਰ ਦੇ ਲਾਇਸੈਂਸ ਦਿੱਤੇ ਆ, ਆ ਕਾਂਗਰਸੀ ਚਹੇਤਿਆਂ ਨੂੰ ਦਿੱਤੇ ਆ, ਮਨੀ ਮੇਕਿੰਗ ਮਸ਼ੀਨ ਬਣਾਇਆ ਉਹਨਾਂ ਨੂੰ। 3 ਜਾਂ 4 ਰੁਪਏ ਦੀ ਗੋਲੀ ਸਰਕਾਰ ਤੋਂ ਲੈਂਦੇ ਆ, 30-30 ਰੁਪਏ ਦੀ ਵੇਚਦੇ ਆ ਉੱਥੇ, ਤੇ ਉਹਦੇ ਬਾਅਦ ਖੁੱਲਾ ਕੰਮ ਕਰ ਦਿੱਤਾ।
ਨਾ ਹੀ ਕਾਂਗਰਸ ਗੋਲੀ ਟਿਕ ਗਿਆ।
ਨਾ ਹੀ ਕਾਂਗਰਸ ਗੋਲੀ। ਹੁਣ ਪਿੰਡਾਂ ਚਲੇ ਜਾਓ, ਪਿੰਡਾਂ ਚਲੇ ਜਾਓ, ਹੁਣ ਪੁੱਛਦੇ ਆ, ਹੁਣ ਡਰੱਗ ਜਿਹੜੇ ਹੁੰਦੇ ਆ ਲੋਕਾਂ ਪੁੱਛਦੇ ਕਾਂਗਰਸ ਗੋਲੀ ਚਾਹੀਦੀ ਸਾਨੂੰ, ਕਾਂਗਰਸ ਗੋਲੀ ਚਾਹੀਦੀ ਹੈ।
ਪਿੰਡਾਂ 'ਚ।
ਹੁਣ ਆ ਗਿਆ ਦੂਜੀ ਗੱਲ, ਆ ਗਿਆ ਇਹਨਾਂ ਦਾ ਮਾਈਨਿੰਗ ਮਾਫੀਆ। ਬੜਾ ਵੱਡੇ ਇਹਨਾਂ ਨੇ ਗੱਲ ਕੀਤੀ ਸੀ ਅਕਾਲੀ ਦਲ ਨੇ, ਸਾਡੀ ਸਰਕਾਰ ਬਣੂਗੀ। ਸਿੱਧੂ ਸਾਹਿਬ ਵੀ ਕਹਿੰਦੇ ਸੀ, ਦੂਜੇ ਮੰਤਰੀ, 1000 ਕਰੋੜ ਰੁਪਇਆ ਸਾਡੇ ਕੋਲੇ ਆਊਗਾ, ਅਸੀਂ ਮਾਈਨਿੰਗ ਦਾ 1000 ਕਰੋੜ ਰੁਪਇਆ ਇਕੱਠਾ ਕਰਾਂਗੇ, ਸਾਡੇ ਮਾਈਨਿੰਗ ਨੂੰ ਅਸੀਂ ਬੰਦ ਕਰਾਂਗੇ। ਕੱਲ ਵੀ ਕੈਪਟਨ ਸਾਹਿਬ ਕਹਿੰਦੇ ਸੀ ਮੈਂ ਫੌਜੀ ਹਾਂ, ਮੈਂ ਫੌਜੀ ਹਾਂ, ਮੈਂ ਫੌਜੀ। ਮੈਂ ਜੇ ਫੌਜੀ ਹਾਂ ਕਿੰਨੀ ਵਾਰ ਬੜਕ ਭਰੂੰ, ਮੈਂ ਫੌਜੀ ਹਾਂ, ਫੌਜੀ ਹਾਂ। 3 ਸਾਲ ਦਾ ਟੱਪ ਗਏ ਉਹਨਾਂ ਦੇ। ਮੈਂ ਮਾਈਨਿੰਗ ਬੰਦ ਕਰ ਦੂੰਗਾ। ਮੈਂ ਹੁਣ ਮਾਈਨਿੰਗ ਮਾਫੀਆ, ਮਾਈਨਿੰਗ ਮਾਫੀਆ ਅੱਜ ਸਭ ਤੋਂ ਵੱਡਾ ਮਾਈਨਿੰਗ ਮਾਫੀਆ ਕਾਂਗਰਸ ਦੇ ਐਮਐਲਏ ਹੈ। ਮੈਂ ਨਹੀਂ ਕਹਿੰਦਾ, ਤੁਹਾਡੇ ਅਖਬਾਰ ਕਹਿੰਦੇ ਆ। ਅੱਜ ਅਖਬਾਰ ਕੋਈ ਮਰਜ਼ੀ ਅਖਬਾਰ ਪੜ੍ਹ ਲਓ, ਭਾਵੇਂ ਮੈਂ ਨਾਂ ਨਹੀਂ ਲੈਂਦਾ, ਸਾਰਿਆਂ ਦੀ ਹੈਡਲਾਈਨਸ ਹਰ ਦੂਜੇ ਦਿਨ ਹੁੰਦੀ ਹੈ ਕਿ ਅੱਜ ਆਹ ਪੁਲ ਡੁੱਬ ਪੂਗਾ, ਅੱਜ ਆਹ ਸੜਕ ਟੁੱਟ ਰਹੀ ਹੈ, ਅੱਜ ਆਹ ਦੇਖੋ ਪਿੰਡ ਵਾਲੇ ਇੱਥੇ ਰੌਲਾ ਪਾਈ ਜਾਂਦੇ ਆ। ਐਂਡ ਸਾਰਿਆਂ ਨੂੰ ਪੇਟ ਨੇ, ਸਾਰਿਆਂ ਨੂੰ ਪੂਰੀ ਸਪੋਰਟ ਕਾਂਗਰਸ ਦੇ ਐਮਐਲਏ ਦੇ, ਮਹੀਨਾ ਲੈਂਦੇ ਆ। ਸੋ ਬਿਗੇਸਟ ਡਰੱਗ ਮਾਫੀਆ, 1000 ਕਰੋੜ ਕਹਿੰਦੇ ਸੀ, 75 ਕਰੋੜ ਰੁਪਇਆ ਨਹੀਂ ਹਲੇ ਤੱਕ ਕਲੈਕਟ ਕਰ ਸਕੇ। ਤੁਸੀਂ ਵੱਡੀ ਗੱਲ ਸੁਣੋ, 300 ਕਰੋੜ ਰੁਪਏ ਦਾ ਇਹਨੇ ਮਾਈਨਿੰਗ ਦੇ ਟੈਂਡਰ ਕੱਢੇ ਸੀ, ਸਾਲ ਹੋ ਗਿਆ, ਹਲੇ ਤੱਕ ਕਲੀਅਰੈਂਸ ਨਹੀਂ ਲਿਆਂਦੀ ਉਹਨਾਂ ਨੂੰ। ਇੱਕ ਸਾਲ ਹੋ ਗਿਆ, ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਹੈ। ਤੁਸੀਂ ਬਗੈਰ ਸਰਕਾਰ ਨੂੰ ਦਿੱਤੇ ਪੈਸੇ, ਕਿਉਂਕਿ ਉਹਨਾਂ ਨੇ ਲਿਖਿਆ ਸ਼ਰਤ ਕਿ ਜਦੋਂ ਕਲੀਅਰੈਂਸ ਮਿਲੂਗੀ ਉਦੋਂ ਪੇਮੈਂਟ ਸ਼ੁਰੂ ਕਰਨੀ ਹੈ। ਉਹਨੇ ਪੋਜੈਸ਼ਨ ਦੇਤਾ ਮਾਈਨਸ ਦਾ ਇਹਨਾਂ ਨੂੰ, ਪੋਜੈਸ਼ਨ ਕਾਂਗਰਸ ਦੇ ਲੀਡਰਾਂ ਨੂੰ ਦੇਤਾ ਪੈਸੇ। ਆ ਕਲੀਅਰ ਕੱਟ ਲੁੱਟ ਹੈ ਪੰਜਾਬ ਦੀ ਖਜ਼ਾਨੇ ਦੀ, ਜਿਹੜੇ ਇਹਨਾਂ ਨੇ ਮਾਈਨਿੰਗ ਚ ਕਰ ਕੀਤਾ ਇਹਨਾਂ ਨੇ, ਕਲੀਅਰ ਕੱਟ ਲੁੱਟ। ਤੇ ਤੀਜਾ ਵੱਡਾ ਮਾਫੀਆ ਲਿਕਰ ਮਾਫੀਆ। ਮੈਂ ਕਹਿੰਦਾ ਇਹਨੂੰ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਜਿੰਨਾ ਤੁਸੀਂ ਜਾਣਦੇ ਹੋ ਹੋ ਕੀ ਰਿਹਾ।
ਜਦੋਂ ਸਾਡੀ ਐਕਸਾਈਜ਼ ਸੀ, ਮੈਨੂੰ ਯਾਦ ਹੈ ਆ, ਕੈਪਟਨ ਸਾਹਿਬ ਜਦੋਂ ਵੀ ਸਰਕਾਰ ਆਉਂਦੀ ਹੈ ਕੈਪਟਨ ਸਾਹਿਬ ਦੀ, ਲਿਕਰ ਮਾਫੀਆ ਉਹਨਾਂ ਦਾ ਫੇਵਰੇਟ ਮਾਫੀਆ ਹੈ, ਕਿਉਂਕਿ ਆਪ ਵੀ ਪਸੰਦ ਕਰਦੇ ਲਿਕਰ ਤੇ ਕਾਂਗਰਸੀ ਵੀ ਪਸੰਦ ਕਰਦੇ ਲਿਕਰ, ਫੇਵਰੇਟ ਮਾਫੀਆ ਹੈ। ਯਾਦ ਕਰੋ, 2002 ਤੋਂ 2007 ਕੈਪਟਨ ਸਾਹਿਬ ਮੁੱਖ ਮੰਤਰੀ ਸੀ। 2002 ਚ 1300 ਕਰੋੜ ਉਦੋਂ ਲਿਕਰ ਦੀ ਰੈਵਨਿਊ ਆਉਂਦੀ ਸੀ ਪੰਜਾਬ ਸਰਕਾਰ ਨੂੰ, 1340 ਕਰੋੜ, ਤੇ 5 ਸਾਲ ਬਾਅਦ 1300 ਕਰੋੜ ਤੇ ਖਤਮ ਹੋਈ ਹੈ, ਘਟੀ 5 ਸਾਲ ਬਾਅਦ। ਅਸੀਂ 1300 ਕਰੋੜ ਤੋਂ ਚੱਕੀ ਤੇ 5000 ਕਰੋੜ ਤੇ ਲੈ ਗਏ ਸੀ। ਹਰ ਸਾਲ ਵੱਧਦੀ ਸੀ 6-600 ਕਰੋੜ। ਜਦੋਂ ਦੇ 3 ਸਾਲ ਆਏ ਹੈ, ਪਹਿਲੇ ਸਾਲ ਇਹਨਾਂ ਦੀ 886 ਕਰੋੜ ਰੁਪਏ ਘਟੀ, ਦੂਜੇ ਸਾਲ 927, ਬਜਟ ਰੱਖਣਾ ਸੀ 6000 ਕਰੋੜ ਕਰਾਂਗੇ, 927 ਕਰੋੜ ਰੁਪਏ ਘਟਾਈ, ਪੰਜਵੇਂ ਸਾਲ 700 ਕਰੋੜ, ਤਕਰੀਬਨ 2500 ਕਰੋੜ ਤਾਂ ਇਹਨਾਂ ਨੇ 3 ਸਾਲਾਂ 'ਚ ਲਿਕਰ ਘਟਾ, ਜਿਹੜੀ ਰੈਵਨਿਊ ਘਟਾਤੀ ਪੰਜਾਬ ਸਰਕਾਰ ਦੀ। ਖਜ਼ਾਨਾ ਕਿਵੇਂ ਭਰਿਆ ਜਾਊਗਾ ਜੇ ਤੁਸੀਂ ਆਪ ਹੀ ਲੁੱਟਣ ਲੱਗ ਜਾਓ? ਇਹ ਕਿਵੇਂ ਘਟਦਾ, ਕਿਵੇਂ ਕੀਤਾ ਇਹਨਾਂ ਨੇ? ਜਿੰਨੀਆਂ ਡਿਸਟਿਲਰੀਆਂ, ਸਾਰਿਆਂ ਡਿਸਟਿਲਰੀਆਂ ਨੂੰ ਕਹਿਤਾ ਕਿ ਤੁਸੀਂ ਐਕਸਾਈਜ਼ ਭਰਨੀ, ਜਿੰਨਾ ਟਰੱਕ ਹੈ ਟਰੱਕ ਤੇ ਟਰੱਕ ਕੱਢੀ ਚੱਲੋ। ਇੱਕ ਤਾਂ ਡਿਸਟਿਲਰੀਆਂ ਨੇ ਖੁੱਲੀ ਛੁੱਟੀ ਦੇਤੀ, ਦੂਜਾ ਕਾਂਗਰਸ ਦੇ ਐਮਐਲਏ ਨੂੰ ਡਿਸਟ੍ਰਿਕਟ ਵੰਡ ਲਏ ਇਹਨਾਂ ਨੇ। ਹਰਿਆਣੇ ਦੀ ਸਰਕਾਰ, ਹਰਿਆਣੇ ਦੀ ਸ਼ਰਾਬ ਹੋਮ ਡਿਲੀਵਰੀ, ਤੁਸੀਂ ਪੰਜਾਬ ਦੇ ਕਿਤੇ ਵੀ ਜਗ੍ਹਾ ਲੈ ਲਓ, ਤੁਹਾਨੂੰ ਭਾਵੇਂ ਟਰੱਕ ਮੰਗਾ ਲਓ, ਭਾਵੇਂ ਪੇਟੀ ਮੰਗਾ ਲਓ, ਘਰੇ ਤੁਹਾਨੂੰ ਮਿਲੂਗੀ ਹਰਿਆਣੇ ਦੀ ਸ਼ਰਾਬ। ਮੰਤਰੀ ਬਾਰੇ ਮੈਂ ਕਹਿੰਦਾ ਯੂਨੈਨਿਮਸਲੀ, ਮੈਂ ਤੁਹਾਨੂੰ ਸਵਾਲ ਪੁੱਛਦਾ ਕਿ ਤੁਸੀਂ ਕਿਤੇ ਸੜਕ ਤੇ, ਸਾਰੀ ਮੀਡੀਆ ਬੈਠੀ ਆ, ਤੁਸੀਂ ਹੱਥ ਕਰਕੇ ਦੱਸ ਦਿਓ, ਇੱਕ ਵੀ ਨਵੀਂ ਸੜਕ ਜਾਂ ਕੋਈ ਸਟੇਡੀਅਮ ਜਾਂ ਕੋਈ ਫਲਾਈਓਵਰ ਕੈਪਟਨ ਸਾਹਿਬ ਦੀ ਸਰਕਾਰ ਤੁਸੀਂ ਦੇਖਿਆ ਹੋਵੇ ਜਾਂ ਕਿਸੇ ਤੁਸੀਂ ਫੰਕਸ਼ਨ 'ਚ ਗਏ ਹੋ?
ਸੁਖਬੀਰ ਜੀ, ਐਕਸਕਿਊਜ਼ ਮੀ, ਕੱਲ ਕੈਪਟਨ ਸਾਹਿਬ ਨੇ ਕਹਤਾ ਜੀ ਕਿ ਮੈਂ ਅਭੀ ਜਵਾਨ ਹੂੰ ਤੇ ਉਹਨਾਂ ਨੇ ਕਹਤਾ ਕਿ ਮੈਂ ਆਪਣੀ ਜਵਾਨੀ ਨੂੰ ਮਾਣਦੇ ਹੋਏ ਅਗਲੀ ਵਾਰ ਵੀ ਇਲੈਕਸ਼ਨ ਲੜਾਂਗਾ। ਸਰਪ੍ਰਸਤੀ ਦੇ ਵਿੱਚ ਹੀ ਉਹਨਾਂ ਦੇ ਇਲੈਕਸ਼ਨ ਲੜਿਆ ਜਾਏਗਾ।
ਸ਼ੁਭ ਕਾਮਨਾ ਉਹਨਾਂ ਨੂੰ, ਸ਼ੁਭ ਕਾਮਨਾ, ਸ਼ੁਭ ਕਾਮਨਾ।
ਮੈਂ ਪੁੱਛਣਾ ਚਾਹੁੰਦਾ ਵੀ ਅਕਾਲੀ ਦਲ ਵੀ ਬਾਦਲ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਹੀ ਇਲੈਕਸ਼ਨ ਲੜੇਗਾ ਜਾਂ ਤੁਹਾਡੀ ਸਰਪ੍ਰਸਤੀ?
ਬਾਦਲ ਸਾਹਿਬ ਦੀ ਸਰਪ੍ਰਸਤੀ, ਜਦੋਂ ਤੱਕ ਬਾਦਲ ਸਾਹਿਬ ਸਿਹਤ ਹੈ, ਉਹਨਾਂ ਦੀ ਸਰਪ੍ਰਸਤੀ ਤਰਫ ਲੜਦਾ ਹੀ ਰਹੂਗਾ। ਮੈਂ ਤਾਂ ਪਹਿਲੇ ਦਿਨ ਤੋਂ ਕਿਹਾ ਸੀ, ਜੋ ਬਾਦਲ ਸਾਹਿਬ ਦੀ ਕੰਟਰੀਬਿਊਸ਼ਨ ਹੈ, ਜੋ ਬਾਦਲ ਸਾਹਿਬ ਦੀ ਸੋਚ ਹੈ, ਉਹਨਾਂ ਦੇ ਥੱਲੇ ਕੰਮ ਕਰਕੇ ਤਾਂ ਬੰਦੇ ਨੂੰ it's like this thing. So ਅਸੀਂ ਤਾਂ ਬਾਦਲ ਸਾਹਿਬ ਦੀ ਗਾਈਡੈਂਸ ਅਸੀਂ ਲਗਾਤਾਰ ਰਹਿੰਦੇ ਹਾਂ। ਹਰ ਚੀਜ਼ 'ਚ ਬਾਦਲ ਸਾਹਿਬ ਦੀ ਗਾਈਡੈਂਸ ਹੁੰਦੀ ਹੈ, ਬਾਦਲ ਸਾਹਿਬ ਦੀ ਹੈ। ਕੀ ਜੀ?
ਖੁਦ ਬਾਦਲ ਸਾਹਿਬ ਇਲੈਕਸ਼ਨ ਲੜਨਗੇ ਜੀ?
ਨਹੀਂ, ਆਹ ਪਾਰਟੀ ਫੈਸਲਾ ਕਰੂਗੀ। ਹਾਲੇ ਤਾਂ ਪਾਰਟੀ ਦਾ ਜੋ ਉਸ ਟਾਈਮ ਤੇ ਜੋ ਫੈਸਲਾ ਹੁੰਦਾ, ਜੇ ਪਾਰਟੀ ਫੀਲ ਕਰੂਗਾ, ਪਾਰਟੀ ਦੀ ਡਿਸੀਜਨ ਹੁੰਦਾ।
ਸੁਖਬੀਰ ਜੀ, ਇੱਕ ਮੇਰਾ ਕੁਐਸਚਨ ਹੈ। ਤੁਸੀਂ ਕਿਹਾ ਵੀ ਮੁੱਖ ਮੰਤਰੀ ਘਰੋਂ ਬਾਹਰ ਨਹੀਂ ਨਿਕਲਦੇ, ਦਫ਼ਤਰ ਨਹੀਂ ਜਾਂਦੇ, ਪੰਜਾਬ 'ਚ ਨਹੀਂ ਜਾਂਦੇ, ਇਸ ਦੇ ਪਿੱਛੇ ਕੀ ਕਾਰਨ ਮੰਨਦੇ ਹੋ? ਕਾਰਨ ਕੀ ਹੈ?
ਮੈਂ ਬੇਨਤੀ ਕਰਾਂ, ਮੈਂ ਮੀਡੀਆ ਦੀ 5 ਮੈਂਬਰ ਹਾਈ ਪਾਵਰਡ ਕਮੇਟੀ ਸਰਕਾਰ ਬਣੀ ਆ ਬਣਾਵਾਂਗੇ, ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਡੀ ਸਰਕਾਰ ਨੂੰ ਦੱਸੂਗੀ।
ਇੱਕ ਸੀਰੀਅਸ ਕੁਐਸਚਨ ਹੈ।
ਰੁਮਾਲ ਦੇ ਕੇ ਮੁੜਕਾ ਰੁਮਾਲ ਦੇ।
ਸੁਖਬੀਰ ਜੀ, ਨਵਜੋਤ ਸਿੰਘ ਸਿੱਧੂ ਨੇ ਆਪਣਾ ਨਵਾਂ ਚੈਨਲ ਸ਼ੁਰੂ ਕੀਤਾ ਹੈ ਜਿੱਤੇਗਾ ਪੰਜਾਬ ਕਰਕੇ।
ਲੈਣਾ।
ਕਹਿੰਦੇ ਕਿ ਮੈਂ ਆਪਣੇ ਦਿਲ ਦੀ ਗੱਲ ਜਿਹੜੀ ਵੀ ਹੈਗੀ ਹੈ, ਉਹ ਕੱਟ ਪਿੱਟ ਕੇ ਲਾ ਦਿੰਦੇ ਨੇ ਚੈਨਲ, ਮੈਂ ਆਪ ਕਰਿਆ ਕਰਾਂਗਾ ਸਪੀਚ।
ਬਹੁਤ ਵਧੀਆ ਗੱਲ ਹੈ, ਤੁਸੀਂ ਤਿਆਰ ਰਹੋ, ਤੁਹਾਡੇ ਟੀਆਰ ਤੁਹਾਡੇ ਨਾਲ ਲੜਾਈ ਹੋਊਗੀ ਉਹਦੀ, ਮੇਰੀ ਤਾਂ ਨਹੀਂ ਹੁੰਦੀ ਮੀਡੀਆ ਵਾਲਿਆਂ ਨਾਲ।
ਸੁਖਬੀਰ ਜੀ, ਇੱਕ ਸੀਰੀਅਸ ਕੁਐਸਚਨ ਹੈ ਪੰਜਾਬ ਦਾ। ਤੁਹਾਡੇ ਵੇਲੇ ਜਦ ਇਹਨਾਂ ਨੇ ਵੀ 60,000 ਕਰੋੜ ਦਾ ਕਰਜ਼ਾ ਚੜਾਇਆ ਪੰਜਾਬ ਸਿਰ। ਇਸ ਵੇਲੇ ਅਗਲੇ ਸਾਲ ਤੱਕ 2,40,000 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਸਿਰ ਹੋ ਜਾਣਾ। ਵਾਪਸੀ ਇਹਦੀ ਹੋਰ ਨਹੀਂ, ਹਰ ਸਾਲ 20-22 ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੜ੍ਹ ਰਿਹਾ। ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇਹਦੇ ਕੀ ਕਾਰਨ ਹੈ?
ਇਹਦੇ 'ਚ ਫਰਕ ਹੈ ਪ੍ਰੋਡਕਟਿਵ that, ਅਨਪ੍ਰੋਡਕਟਿਵ that. ਜਿਹੜਾ ਪ੍ਰੋਡਕਟਿਵ that ਹੁੰਦਾ ਹੈ, ਜੇ ਤੁਸੀਂ ਕਰਜ਼ਾ ਲੈ ਕੇ ਇਨਫਰਾਸਟ੍ਰਕਚਰ ਕ੍ਰੀਏਟ ਕਰੋ, ਉਹ ਇਨਫਰਾਸਟ੍ਰਕਚਰ ਨਾਲ ਇਕਨੋਮੀ ਡਿਵੈਲਪ ਹੁੰਦੀ ਹੈ, ਉਹਦੇ ਨਾਲ ਫਿਰ ਇਨਕਮ ਜਨਰੇਟ ਹੁੰਦੀ ਹੈ, ਉਹ ਹੁੰਦਾ ਹੈ ਪ੍ਰੋਡਕਟਿਵ that. ਜਿਹੜੇ ਕਾਂਗਰਸ ਨੇ ਕੀਤਾ ਹੈ, ਉਹ ਅਨਪ੍ਰੋਡਕਟਿਵ that ਕੀਤਾ ਹੈ ਕਿ ਲੋਨ ਲੈ ਲਿਆ, ਡਿਵੈਲਪਮੈਂਟ ਕੀਤੀ ਨਹੀਂ। ਤੁਸੀਂ ਕੋਈ ਐਗਜ਼ਾਮਪਲ ਨਹੀਂ ਹੈ। ਅਨਪ੍ਰੋਡਕਟਿਵ that ਹੈ ਕਿ ਉਹਨਾਂ ਨੇ ਲੋਨ ਲੈ ਲਿਆ ਪਰ ਇੱਕ ਦਿਖਾਈ ਦਿੱਤਾ ਨਹੀਂ। ਸਾਡੇ ਟਾਈਮ ਤੁਸੀਂ ਦੇਖਦੇ ਸੀ, ਚੀਜ਼ਾਂ ਬਣਨੀਆਂ ਸੀ। ਹਾਂਜੀ।
ਸੁਖਬੀਰ ਜੀ, ਮਨਪ੍ਰੀਤ ਬਾਰ-ਬਾਰ ਇਹ ਕਹਿੰਦੇ ਆ ਕਿ ਚੋਣਾਂ ਦੇ ਰਿਜ਼ਲਟ ਤੋਂ ਇੱਕ ਦਿਨ ਪਹਿਲੇ 25,000 ਕਰੋੜ ਰੁਪਏ ਦਾ ਜਿਹੜਾ ਟਰਮ ਲੋਨ ਦੇ ਵਿੱਚ ਕਨਵਰਟ ਕੀਤਾ ਗਿਆ, ਜਿਹੜਾ ਡਿਫਰੈਂਸ ਸੀ ਤੁਹਾਡਾ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲੀ ਗੱਲ ਮੈਂ ਉਹੀ ਪਹਿਲੀ ਕਰਨਾ ਹੈ, ਕਿਉਂਕਿ ਹੋਰ ਤਾਂ ਕੁਝ ਕਹਿਣ ਨੂੰ ਹੈ ਨਹੀਂ।
ਬਾਰ-ਬਾਰ ਉਹੀ ਇਸੇ ਗੱਲ ਤੇ ਸਟ੍ਰੈਸ ਕਰ
ਪਹਿਲੀ ਗੱਲ ਹੈ, ਆ ਜਿਹੜਾ ਅਕਾਊਂਟ ਸੈਟਲਮੈਂਟ ਹੈ, 20 ਸਾਲ ਦੀ ਅਕਾਊਂਟ ਸੈਟਲਮੈਂਟ ਹੈ, ਨਾਟ 10 ਸਾਲ ਸਾਡੀ ਸਰਕਾਰ ਦਾ। ਪਿਛਲੇ 20 ਸਾਲਾਂ ਜੋ ਪਰਚੇਜ਼ ਪੈਡੀ ਦੀ ਹੁੰਦੀ ਸੀ ਜਾਂ ਲਾਸਸ ਜਾਂ ਗੇਨਸ ਹੁੰਦੇ ਸੀ, ਉਹਦਾ ਅੱਜ ਤੱਕ ਹਿਸਾਬ ਨਹੀਂ ਹੋਇਆ ਸੀ। ਮੋਦੀ ਸਾਹਿਬ ਬਣੇ, ਇਹਨਾਂ ਨੇ ਹਰ ਸਟੇਟਾਂ ਦੇ ਹਿਸਾਬ ਰੈਗੂਲਰ ਕਰਨ ਦੀ ਦਿੱਤੀ। ਉਹਦੇ ਵਿੱਚੋਂ ਉਹ 31,000 ਕਰੋੜ ਦਾ ਅਮਾਉਂਟ ਆਇਆ ਜਿਹੜਾ ਡਿਸਪਿਊਟਡ ਹੋ ਗਿਆ ਸੀ। ਸੋ ਉਹ ਉਹਨਾਂ ਨੇ ਉਹ ਹੈਗਾ, it is not ਕਿ ਅਸੀਂ ਕਰਜ਼ਾ ਚੜਾਇਆ ਪਿਛਲੇ।
ਉਹ ਕਹਿੰਦੇ
ਇਹਦੇ 'ਚ ਪਹਿਲੀ ਗੱਲ ਹੈ, ਕਰਜ਼ਾ ਨਹੀਂ ਹੈ। ਮੈਂ ਤੁਹਾਨੂੰ ਫਰਕ, ਕਰਜ਼ਾ ਹੁੰਦਾ ਕਿ ਤੁਸੀਂ ਕੋਈ ਚੀਜ਼ ਲਓ, ਉਹ ਤਾਂ ਅਕਾਊਂਟਸ ਦਾ ਡਿਫਰੈਂਸ ਹੈ।
ਕੋਈ ਡਿਫਰੈਂਸ ਹੈਗਾ ਜਿਹੜਾ ਟਰਮ ਲੋਨ ਦੇ ਵਿੱਚ ਕਨਵਰਟ
ਮੈਂ ਤੁਹਾਥੋਂ ਕਿਲੋ ਖੰਡ ਲੈਣਾ, ਤੁਸੀਂ ਮੈਨੂੰ ਘੱਟ ਦਿੱਤੀ ਹੈ, ਵਿੱਚ ਮੈਂ ਇੱਕ ਹਿਸਾਬ ਕਰੂੰਗਾ, ਜੋ ਮੇਰਾ ਡਿਊ ਹੋਊਗਾ ਤੁਸੀਂ ਮੈਨੂੰ ਦਿਓਗੇ। ਸੋ ਕਰਜ਼ਾ ਨਹੀਂ ਹੈ ਜੋ, ਉਹ ਇੱਕ ਅਕਾਊਂਟ ਸੈਟਲਮੈਂਟ ਹੈ।
ਉਹ ਕਹਿੰਦੇ ਜੀ ਇਹ ਸਸਪੀਸ਼ੀਅਸ ਹੈਗਾ ਕਿ
ਅੱਛਾ, ਹੋਰ ਹੈ, ਉਹ ਉਦੋਂ ਏਜੰਸੀਆਂ ਨੇ ਸਾਰਾ ਸੀ, ਏਜੰਸੀਆਂ ਦਾ, ਪੰਜਾਬ ਸਰਕਾਰ ਦਾ ਨਹੀਂ ਸੀ।
ਏਜੰਸੀਆਂ ਦਾ, ਏਜੰਸੀਆਂ।
ਉਹ ਏਜੰਸੀਆਂ ਨੇ ਆਪਣਾ ਪਰਚੇਜ਼ ਸੇਲ ਕਰਦੇ ਆ, ਉਹਦਾ ਸੀ। Anything else? Thank you very much ਜੀ। ਇੱਥੇ ਇੱਕ ਬੇਨਤੀ ਹੈ ਜੀ।
ਕੈਪਟਨ ਸਾਹਿਬ ਨੇ ਕੱਲ ਇੱਕ ਐਲਾਨ ਕੀਤਾ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ, ਉਹਨਾਂ ਤੇ ਛੇਤੀ ਕਾਰਵਾਈ ਕਰਾਂਗੇ।
ਹਾਂ।
ਤੁਸੀਂ ਕਹਿ ਰਹੇ
ਅਸੀਂ ਤਾਂ ਮੈਂ ਉਹਨੂੰ ਕਹਿਣਾ, ਸਭ ਤੋਂ ਵੱਡਾ ਮੈਂ ਤੁਹਾਨੂੰ ਦੱਸਾਂ,
ਇਹਨਾਂ ਦੇ ਮੰਤਰੀ ਨਿਕਲੇ ਆ।
ਹੂੰ ਹੂੰ
ਤੁਹਾਨੂੰ ਲੱਗਦਾ ਹੈ ਕਿ ਹੁਣ ਚੋਣਾਂ ਫਿਰ ਆਉਣ ਵਾਲੀਆਂ ਨੇ, ਇਹ ਮਾਮਲਾ ਤੁਹਾਨੂੰ ਦੁਬਾਰਾ ਤੰਗ ਕਰੂਗਾ?
ਪਹਿਲੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈ, ਜਿਹੜੇ ਵੱਡੇ ਦੋਸ਼ੀ ਲੱਗ ਰਹੇ ਹੈ ਕਾਂਗਰਸ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਸਾਰੇ ਮੀਡੀਆ ਨੂੰ, ਬੇਅਦਬੀ ਦਾ ਫਾਇਦਾ ਕਿਹਨੂੰ ਹੋਇਆ? ਪੋਲੀਟੀਕਲ ਫਾਇਦਾ ਐਂ ਤਾਂ ਬਹੁਤ ਮਾੜੀ ਚੀਜ਼ ਹੈ, ਪਰ ਪੋਲੀਟੀਕਲ ਫਾਇਦਾ ਹੋਇਆ ਕਾਂਗਰਸ ਨੂੰ, ਪਹਿਲੀ ਗੱਲ। ਫਿਰ ਸਸਪੈਕਟ, ਜਿਹੜਾ ਕੋਈ ਕੇਸ ਮਰਡਰ ਹੁੰਦਾ, ਫਾਇਦਾ ਕਿਹਦਾ ਹੁੰਦਾ? ਸਸਪੈਕਟ ਕੌਣ ਹੁੰਦਾ ਪਹਿਲੇ? ਉਹ ਹੁੰਦਾ ਜਿਹਨੂੰ ਫਾਇਦਾ ਹੁੰਦਾ। ਸਭ ਤੋਂ ਵੱਡਾ ਨੁਕਸਾਨ ਬੇਅਦਬੀ ਦਾ ਜੇ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤੇ ਪਾਰਟੀ ਨੂੰ ਹੋਇਆ। ਕੋਈ ਬੰਦਾ ਆਪਣਾ ਨੁਕਸਾਨ ਕਰਦਾ? ਦੂਜੀ ਗੱਲ, ਹੁਣ ਸਾਹਮਣੇ ਆ ਰਿਹਾ ਕਾਂਗਰਸ ਦੇ ਮੰਤਰੀ ਕਾਂਗੜ ਤੇ ਕਿੱਕੀ ਢਿੱਲੋਂ ਵਰਗਾ, ਜਿਨ੍ਹਾਂ ਨੇ ਉਹ ਕਤਲੇਆਮ ਕਰਾਇਆ, ਉਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਹੈ। ਆਪਣੇ ਜੋ ਕਹਿੰਦੇ ਸੀ ਉਹਦੇ ਉਲਟ ਜਾ ਰਹੇ ਹੈ। ਫਿਰ ਇਹ ਤੋਂ ਬਾਅਦ ਸਬੂਤ ਦੀ ਕੀ ਲੋੜ ਹੈ?
ਸਵਾਲ ਇਹ ਹੈ ਕਿ ਕਾਂਗਰਸ ਫਾਇਦਾ ਕਿੱਦਾਂ ਲੈ ਰਹੀ ਹੈ?
ਤੇ ਕਲੀਅਰਲੀ ਮੈਂ ਕਹਿੰਦਾ, ਮੈਂ ਕਲੀਅਰਲੀ ਕਹਿੰਦਾ, ਆ ਬੇਅਦਬੀ ਦੇ ਪਿੱਛੇ ਕਾਂਗਰਸ ਦਾ 100% ਹੱਥ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।